ਟੁੱਟਿਆ ਹੁੰਦਾ ਹੈ, ਤਾਂ ਸਾਡਾ ਮਨ ਸੈਂਸਿਆਂ ਅਤੇ ਵਿਚਾਰਾਂ ਵਿੱਚ ਘਿਰਿਆ ਹੁੰਦਾ ਹੈ। ਜਦੋਂ ਸਾਡਾ ਮਨ ਸਿਮਰਨ ਕਰਕੇ ਅਤੇ ਸਾਡਾ ਪਿਆਰ ਪਰਮਾਤਮਾ ਦੇ ਨਾਲ ਪੈ ਜਾਂਦਾ ਹੈ, ਤਾਂ ਮਹਾਰਾਜ ਗੁਰਬਾਣੀ ਵਿੱਚ ਫਰਮਾਉਂਦੇ ਹਨ, "ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।" ਤਾਂ ਫਿਰ ਸਾਡੇ ਮਨ ਦੀ ਕੀ ਅਵਸਥਾ ਬਣਦੀ ਹੈ? ਆਓ ਇੱਕ ਕਵਿਤਾ ਦੇ ਰੂਪ ਵਿੱਚ ਸਰਵਣ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੀਤਮ ਸਿਉ ਜਬ ਲਾਗੋ ਪ੍ਰੀਤ, ਪ੍ਰੀਤਮ ਸਿਉ ਜਬ ਲਾਗੋ ਪ੍ਰੀਤ, ਜਨਮ ਮਰਨ ਕੀ ਬਿਸਰਿਓ ਰੀਤ।